ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹਲਾ ਤੀਜਾ। ਹਉ ਮੈਂ ਜਲ ਤੇ ਜਲ ਮੋਏ, ਪ੍ਰਭ ਆਏ ਦੂਜੈ ਪਾਇ। ਹਉ ਮੈਂ ਜਲ ਤੇ ਜਲ ਮੋਏ, ਪ੍ਰਭ ਆਏ ਦੂਜੈ ਪਾਇ। ਪੂਰੈ ਸਤਿਗੁਰ ਰਾਖ ਲਿਏ, ਆਪਣੇ ਪੰਨੈ ਪਾਇ। ਏ ਜਗ ਚਲਤਾ ਨਦਰੀ ਆਇਆ, ਗੁਰ ਕੈ ਸ਼ਬਦ ਸਮਾਇ। ਸ਼ਬਦ ਰਤੇ ਸੇ ਸੀਤਲ ਭਏ, ਨਾਨਕ ਸੱਚ ਕਮਾਇ। ਮਹਲਾ ਤੀਜਾ। ਸਪੜਿਓ ਸਤਿਗੁਰ ਸੇਵਿਆ, ਧੰਨ ਜਨਮ ਪ੍ਰਵਾਨ। ਜਿਨਾ ਸਤਿਗੁਰ ਜੀਵੰਦਿਆਂ ਮੋਇਆ ਨਾ ਵਿਸਰੈ, ਸੇਈ ਪੁਰਖ ਸੁਜਾਨ। ਕੁਲ ਉਤਾਰੈ ਆਪਣਾ, ਸੋ ਜਨ ਹੋਵੈ ਪ੍ਰਵਾਨ। ਗੁਰਮੁਖ ਮੋਏ ਜੀਵਦੇ ਪ੍ਰਵਾਨ ਹੈ, ਮਨਮੁਖ ਜਨਮ ਮਰਾਇ।
ਨਾਨਕ ਮੋਇ ਨ ਆਖੀਐ, ਜੇ ਗੁਰ ਕੈ ਸ਼ਬਦ ਸਮਾਇ। ਪੌੜੀ। ਹਰ ਪੁਰਖ ਨਿਰੰਜਨ ਸੇਵ, ਹਰ ਨਾਮ ਧਿਆਈਐ। ਸਤ ਸੰਗਤ ਸਾਧੂ ਲਗ, ਹਰ ਨਾਮ ਸਮਾਇਐ। ਹਰ ਤੇਰੀ ਵੱਡੀ ਕਾਰ, ਮੈਂ ਮੂਰਖ ਨਾਇ। ਹਉ ਗੋਲਾ ਲਾਲਾ ਤੁਧ, ਮੈਂ ਹੁਕਮ ਫਰਮਾਇ। ਹਉ ਗੁਰਮੁਖ ਕਾਰ ਕਮਾਵਾਂ, ਜੇ ਗੁਰ ਸਮਝਾਇ। ਹਉ ਗੋਲਾ ਲਾਲਾ ਤੁਧ, ਮੈਂ ਹੁਕਮ ਫਰਮਾਇ। ਹਉ ਗੁਰਮੁਖ ਕਾਰ ਕਮਾਵਾਂ, ਜੇ ਗੁਰ ਸਮਝਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰ।